ਮੈਂ ਕਿਹਾ ਇੱਕ ਲਾਈਵ ਇੱਕ ਅੱਧੀ ਹੋਰ ਬਣਾ ਦਈਏ, ਨਾਲ ਦੀ ਨਾਲ ਗੱਲਾਂ ਹੋ ਜਾਣੀਆਂ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਚੱਲ ਪਿਆ ਵੀ ਕਮੈਂਟਾਂ ਦੇ ਨਾਲੋਂ ਅਸੀਂ ਤਾਂ ਭਾਈ ਗਰਾਊਂਡ 'ਚ ਖੜ ਕੇ ਥਾਪੀਆਂ ਮਾਰ ਰਹੇ ਹਾਂ ਵੀ ਭਾਈ ਲਾਈਵ ਦੇ ਉੱਤੇ ਆ ਕੇ ਗੱਲ ਕਰੋ ਜਿਹਨੇ ਕਰਨੀ ਆ। ਕਮੈਂਟ ਕਮੁੰਟ 'ਚ ਲਿਖਣ ਨਾਲ ਕੁਛ ਨਹੀਂ ਹੋਣਾ। ਹੁਣ ਕਈ ਬੰਦੇ ਕਮੈਂਟ ਲਿਖੀ ਜਾਂਦੇ ਨੇ ਵੀ ਭਾਈ ਇੱਦਾਂ ਕਰਨਾ, ਉਹ ਕਰਨਾ, ਤੂੰ ਬਦਨਾਮ ਕਰ ਰਿਹਾ, ਤੂੰ ਇਹ ਕਰ ਰਿਹਾ। ਹੁਣ ਦੇਖੋ, ਅਸੀਂ ਸਾਰੇ ਟੌਪਿਕਾਂ ਉੱਤੇ ਬੋਲਾਂਗੇ, ਆਈਂ ਨਹੀਂ ਵੀ ਕਿਸੇ ਟੌਪਿਕ ਉੱਤੇ ਨਹੀਂ ਬੋਲਣਾ। ਅਸੀਂ ਅਸੀਂ ਜੋ ਚੀਜ਼ ਕਹਿ ਰਹੇ ਹਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੇਰੇ ਕੋਲ ਇੱਕ ਵੀਡੀਓ ਭੇਜੀ ਆ ਇੱਕ ਬੰਦੇ ਨੇ ਜੋ ਆਪਣਾ ਫਰੈਂਡ ਆ। ਹੋਰ ਬਾਈ ਠੀਕ ਠਾਕ ਹੋ ਸਾਰੇ? ਤੇ ਉਹ ਵੀਡੀਓ ਦੇ ਵਿੱਚ ਜੋ ਆਪਣੇ ਅੰਮ੍ਰਿਤਪਾਲ ਦਾ ਜਿਹੜਾ ਵਕੀਲ ਆ ਰਾਜਦੇਵ ਖਾਲਸਾ, ਉਹਦੀ ਹੈਗੀ ਆ ਵੀਡੀਓ ਇਹ। ਤੇ ਉਹ ਵੀਡੀਓ ਦੇ ਵਿੱਚ ਉਹਨੇ ਇੱਕ ਗੱਲ ਕਹੀ ਆ। ਗੱਲ ਕੀ ਕਹੀ ਆ, ਪਹਿਲਾਂ ਆਪਾਂ ਸੁਣ ਲਈਏ, ਉਹ ਤੋਂ ਬਾਅਦ ਆਪਾਂ ਕਰਾਂਗੇ ਉਹ ਟੌਪਿਕ ਦੇ ਉੱਤੇ ਗੱਲ। ਆ ਜਾਓ ਕਿਰਾ ਸੁਣਾ ਦਵਾਂ ਮੈਂ ਤੁਹਾਨੂੰ। ਪੱਤਰਕਾਰ ਨੇ ਸਵਾਲ ਪੁੱਛਿਆ ਨੂੰ।
ਚੁਰਾਸੀ ਦਾ ਆਪਰੇਸ਼ਨ ਬਲੂ ਸਟਾਰ ਹੋਇਆ, ਜਾਣੇ ਸੰਤਾਂ ਚ ਨਹੀਂ ਉਹ ਲੜੇ ਸੀ, ਸਿਰਫ ਅਠੱਤਰ।
ਖੜ ਜੋ, ਉੱਚਾ ਕਰ ਲਈਏ, ਇਹ ਮਾੜਾ ਜਿਹਾ ਪਿੱਛੇ ਮੋੜ ਲਈਏ, ਫਿਰ ਸੁਣਨ ਦਾ ਤੁਹਾਨੂੰ ਸਵਾਦ ਵੀ ਨਹੀਂ ਆਉਣਾ ਹੈਗਾ।
ਕੋਈ ਹੋਰ ਵੱਡੀ
ਆ ਜਾਓ ਕਿਰਾ ਮਾੜਾ ਜੋ। ਲੈ ਬਈ ਸੁਣਾ ਦੇ ਕਰਾ ਦੁਬਾਰਾ ਸੀ ਗੱਲ।
ਵੱਡੀ ਸੰਖਿਆ ਨਹੀਂ ਸੀ। ਇਹ ਸਰਦਾਰ ਵਿਰਸਾ ਸਿੰਘ ਵਲਟੋਹਾ ਉਸ ਸਮੇਂ ਟੈਂਕੀ ਵਾਲੇ ਪਾਸੇ ਸੀ ਸੰਤਾਂ ਦੇ ਬੁਲਾਏ ਤੋਂ ਸੰਤਾਂ ਕੋਲੇ ਗਏ ਨਹੀਂ ਉਹਨਾਂ ਨੇ ਬਹੁਤ ਸੁਨੇਹੇ ਭੇਜੇ ਵੀ ਵਿਰਸਾ ਸਿੰਘ ਆਵੇ, ਹੋਰ ਸੱਜਣਾ ਦਾ ਮੈਂ ਨਾਂ ਨਹੀਂ ਲੈਂਦਾ।
ਜੀ। ਜੀ।
ਜਿਹੜਾ ਚੁਰਾਸੀ ਦਾ ਆਪਰੇਸ਼ਨ ਬਲੂ ਸਟਾਰ ਹੋਇਆ, ਉਦੋਂ ਅਠੱਤਰ ਜਾਣੇ ਸੰਤਾਂ ਚ ਨਹੀਂ ਉਹ ਲੜੇ ਸੀ, ਸਿਰਫ ਅਠੱਤਰ, ਕੋਈ ਹੋਰ ਵੱਡੀ ਸੰਖਿਆ ਨਹੀਂ ਸੀ।
ਜੀ।
ਇਹ ਸਰਦਾਰ ਵਿਰਸਾ ਸਿੰਘ ਵਲਟੋਹਾ ਉਸ ਸਮੇਂ ਟੈਂਕੀ ਵਾਲੇ ਪਾਸੇ ਸੀ ਸੰਤਾਂ ਦੇ ਬੁਲਾਏ ਤੋਂ ਸੰਤਾਂ ਕੋਲੇ ਗਏ ਨਹੀਂ।
ਜੀ।
ਲੋ ਜੀ,
ਜੀ।
ਉਹਨਾਂ ਨੇ ਬਹੁਤ ਸੁਨੇਹੇ ਭੇਜੇ।
ਚਲੋ ਸਾਡਾ ਤਾਂ ਉਹ ਟਾਈਮਾਂ ਦੇ ਵਿੱਚ ਜਨਮ ਨਹੀਂ ਹੋਇਆ ਸੀਗਾ, ਅਸੀਂ ਤਾਂ ਕੀ ਬੋਲ ਸਕਦੇ ਹਾਂ ਉਹ ਚੀਜ਼ ਦੇ ਉੱਤੇ, ਪਰ ਇਹ ਜ਼ਰੂਰ ਸੀਗੇ ਬੰਦੇ ਇਹ। ਆਪਾਂ ਨੂੰ ਪਤਾ ਵੀ ਭਾਈ khdoor sahib ਦੇ ਵਿੱਚ ਜਿਹੜੇ ਲੋਕ ਨੇ, ਅੱਜ ਮੈਂ khdoor sahib ਦੀ ਗੱਲ ਵੀ ਨਾਲ ਕਰੂੰਗਾ। ਪਹਿਲਾਂ ਆਪਾਂ ਆਹ ਵੀਡੀਓ ਦੀ ਗੱਲ ਕਲੀਅਰ ਕਰ ਲਈਏ। ਆਪਣੇ ਰਾਜਦੇਵ ਖਾਲਸਾ ਜੀ ਕਹਿ ਰਹੇ ਨੇ ਵੀ ਭਾਈ ਅਠੱਤਰ ਬੰਦੇ, ਅਠੱਤਰ, ਅਠੱਤਰ ਜਿਹਨੂੰ ਕਹਿੰਦੇ ਨੇ ਪੰਜਾਬੀ ਦੇ ਵਿੱਚ, ਵੀ ਆਪਣੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਬਲੂ ਸਟਾਰ ਆਪਰੇਸ਼ਨ ਹੋਇਆ ਸੀਗਾ, ਇਹਨੂੰ ਆਪਾਂ ਕਾਲਾ ਦਿਨ ਵੀ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਸ਼ਾਰਟਕਟ ਤਰੀਕੇ ਦੇ ਨਾਲ, ਉੱਥੇ ਅਠੱਤਰ ਬੰਦੇ ਸੀਗੇ ਤੇ ਉਹ ਆਪਣੇ ਜਰਨੈਲ ਨਾਲ ਲੜੇ ਸੀ ਵੀ ਜਿਨ੍ਹਾਂ ਵਿੱਚੋਂ ਇੱਕ ਵਲਟੋਹਾ, ਵਿਰਸਾ ਸਿੰਘ ਵਲਟੋਹਾ, ਜੋ khdoor sahib ਦੇ ਵਿੱਚ ਕੈਂਡੀਡੇਟ ਨੇ ਸ਼੍ਰੋਮਣੀ akali dal ਵੱਲੋਂ, ਵੀ ਇਹ ਵੀ ਉੱਥੇ ਸੀਗਾ। ਵੀ ਸੰਤਾਂ ਨੇ ਇਹਨੂੰ ਹਾਕ ਮਾਰੀ ਵੀ ਆ ਜਾ ਸਾਡੇ ਵੱਲ ਨੂੰ। ਇਹ ਟੈਂਕੀ ਵਾਲੇ ਪਾਸੇ ਬੈਠਾ ਸੀਗਾ। ਵੀਡੀਓ ਵਿੱਚ ਇੱਕ ਨੇ ਗੱਲ ਹੋ ਰਹੀ ਹੈ, ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ ਵੀ ਭਾਈ ਟੈਂਕੀ ਵਾਲੇ ਪਾਸੇ ਜਿਹੜੀ ਮੂਹਰੇ ਟੈਂਕੀ ਹੈ ਜਿੱਥੇ ਆਪਾਂ ਅੰਦਰ ਐਂਟਰੀ ਕਰਦੇ ਹਾਂ, ਇੱਕ ਪਾਸੇ ਵੀ ਟੈਂਕੀ ਬਣੀ ਹੋਈ ਹੈ, ਵੀ ਉੱਥੇ ਬੈਠਾ ਸੀ ਇਹ, ਵੀ ਇਹ ਸੰਤਾਂ ਦੇ ਬੁਲਾਏ ਤੇ ਆਇਆ ਨਹੀਂ।
ਹੁਣ ਕਰਦੇ ਹਾਂ ਆਪਾਂ ਇੱਕ ਪ੍ਰੈਕਟੀਕਲ ਕਰਦੇ ਹਾਂ। ਉਹ ਤਾਂ ਚਲੋ ਉੱਥੇ ਸੰਤਾਂ ਨਾਲ ਬੈਠਾ ਸੀਗਾ ਵਿਰਸਾ ਸਿੰਘ ਵਲਟੋਹਾ, ਚਾਹੇ ਉਹ ਬਾਅਦ ਚ ਹੱਥ ਖੜੇ ਕਰਕੇ ਬਾਹਰ ਨਿਕਲਿਆ, ਚਾਹੇ ਉਹਦੇ ਗੋਲੀ ਵੱਜੀ, ਚਾਹੇ ਉਹ ਮਰ ਗਿਆ, ਚਾਹੇ ਉਹ ਹੈਗਾ, ਇਹ ਬਾਅਦ ਚ ਮੈਟਰ ਕਰਦਾ ਗੱਲ, ਪਰ ਉਸ ਟਾਈਮ ਉਹ ਸੰਤਾਂ ਨਾਲ ਉੱਥੇ ਸੀਗਾ। ਇਹ ਜਿਹਨਾਂ ਨੂੰ ਕੁਰਸੀਆਂ ਪਿਆਰੀਆਂ ਸੀਗੀਆਂ, ਇਹ ਵੀ ਜਿਉਂਦੇ ਸੀਗੇ ਉਹ ਟਾਈਮਾਂ ਦੇ ਵਿੱਚ। ਇਹ ਅਠੱਤਰਾਂ ਦੇ ਵਿੱਚ ਇਹ ਨਹੀਂ ਸੀਗੇ। ਅਠੱਤਰਾਂ ਦੇ ਵਿੱਚ ਨਾ ਤਾਂ ਆਉਂਦਾ ਸਿਮਰਜੀਤ ਮਾਨ, ਨਾ ਹੋਰ ਕੋਈ ਬਾਦਲ ਬੂਦਲ ਵਰਗੇ, ਨਾ ਕੋਈ ਕਾਂਗਰਸੀਏ, ਦੱਸੋ ਮੈਨੂੰ ਕੋਈ ਆਉਂਦਾ? ਇਹ ਉਹ ਤੇ ਇਲਜ਼ਾਮ ਪਤਾ ਕਿਹੜਾ ਲਾ ਰਹੇ ਨੇ ਪੱਤਰਕਾਰ ਵੀ। ਜਿਹੜੇ ਪੱਤਰਕਾਰ ਨੇ ਨਾ, ਪੱਤਰਕਾਰਾਂ ਦੀ ਸਭ ਤੋਂ ਬੜੀ ਇੱਕ ਚੀਜ਼ ਹੁੰਦੀ ਆ ਵੀ ਭਾਈ ਉਹ ਦੋਨੇ ਪੱਖ ਸੁਣਨ ਤੇ ਜਨਤਾ ਦੇ ਮੂਹਰੇ ਦੋਨੇ ਪੱਖ ਸੁਣੇ ਹੋਏ ਦਾ ਨਿਚੋੜ ਕੱਢ ਕੇ ਲੈ ਕੇ ਆਉਣ ਤੇ ਸੰਗਤ ਦੇ ਵਿੱਚ ਉਹਦਾ ਰਿਜ਼ਲਟ ਰੱਖਣ। ਪਰ ਕੁਛ ਕੁ ਪੱਤਰਕਾਰ, ਇਹਨਾਂ ਨੂੰ ਆਦਤ ਹੁੰਦੀ ਆ, ਇਹਨਾਂ ਨੇ ਚੋਰ ਦੀ ਹੀ ਇੰਟਰਵਿਊ ਲੈਣੀ ਆ। ਜਿਵੇਂ ਆਪਣੇ ਬਲਟੋਹੇ ਹੋਣਾ, ਆਪਾਂ ਨੂੰ ਤਾਂ ਪਹਿਲਾਂ ਪਤਾ ਵੀ ਇਹਨਾਂ ਨੇ ਜਿੰਨਾ ਘਾਣ ਕਰਤਾ ਤਾਂ ਜਿਨ੍ਹਾਂ ਨੇ ਹੁਣ ਤੱਕ ਕੀ ਕਰਦੇ ਆ ਰਹੇ ਨੇ, ਇਹ ਇਹ ਸਭ ਤੋਂ ਮੂਹਰੇ ਨੇ। ਇਹ ਇਹਨਾਂ ਦੀ ਇੰਟਰਵਿਊ ਲੈਣ ਚੱਲ ਜਾਂਦੇ ਨੇ। ਉਹਨਾਂ ਨੂੰ ਪਤਾ ਕਿਉਂ ਇਹਦੇ ਘਰ ਦੇ ਜਾਂ ਇਹਦੇ ਦੇ ਜਿਹੜਾ I T cell ਆ ਅੰਮ੍ਰਿਤਪਾਲ ਦਾ, ਇਹ ਕਿਉਂ ਥਾਪੀਆਂ ਮਾਰਦੇ ਨੇ ਇਹਨਾਂ ਦੇ ਉੱਤੇ ਨੂੰ, ਕਿਉਂਕਿ ਜਿਹੜੇ ਕੈਂਡੀਡੇਟ ਉਹਨਾਂ ਦੇ ਉਲਟ ਖੜੇ ਨੇ ਨਾ, ਉਹ ਆਪ ਚੋਰ ਨੇ। ਉਹ ਹੁਣ ਚੋਰ ਨੂੰ ਖੜ ਕੇ ਥਾਪੀਆਂ ਮਾਰਨੀਆਂ ਵੀ ਆ ਜਾ ਤੂੰ ਬੋਲ ਕੇ ਦਿਖਾ, ਤੇਰੀ ਚੋਰੀ ਅਸੀਂ ਲੋਕਾਂ ਮੂਹਰੇ ਦੱਸਾਂਗੇ। ਉਹ ਕੀ ਬੋਲੂ? ਉਹ ਜਿੰਨੇ ਜੋਗਾ ਹੈਗਾ ਉਹ ਬੋਲੀ ਜਾਂਦਾ ਉਹ। ਆ ਜਾਓ ਕਿ ਹੁਣ ਥੋੜਾ ਜਿਹਾ ਗਾਹਾਂ ਚੱਲਦੇ ਆ, ਆਪਾਂ ਵੋਟਾਂ ਵੱਲ ਨੂੰ ਤੁਰਦੇ ਆ। ਇਹ ਗੱਲਾਂ ਮੈਂ ਤੁਹਾਨੂੰ ਕਿਉਂ ਸਮਝਾਉਣਾ? ਹੁਣ ਇਹਨੇ ਰਾਜਦੇਵ ਖਾਲਸਾ ਦਾ ਇੰਟਰਵਿਊ ਦੇ ਵਿੱਚ ਇਹਨੇ ਗੱਲ ਕਹੀ ਆ ਵੀ ਭਾਈ ਜੇ ਅਠੱਤਰ ਬੰਦੇ ਸੀਗੇ, ਭਾਈ ਸੰਤਾਂ ਨੂੰ ਸੰਤ ਹਾਕ ਮਾਰ ਰਹੇ ਸੀਗੇ, ਭਾਈ ਉਹ ਵਿਰਸਾ ਸਿੰਘ ਵਲਟੋਹਾ ਉੱਥੇ ਪਹੁੰਚਿਆ ਨਹੀਂ। ਹਾਂ ਬਾਈ, ਸਾਰੇ ਠੀਕ ਠਾਕ ਹੋ? ਹੈਲੋ ਬਾਈ, ਬਾਅਦ ਚ ਕਰਦਾ ਮੈਂ ਗੱਲ ਅਗਲੇ ਮਿੰਟਾਂ ਦੀ। ਹੁਣ ਜਿਹੜੇ ਆਪਣੇ ਇਹ ਬੰਦੇ ਸੀਗੇ, ਇਹ ਬੰਦੇ ਉੱਥੇ ਹੈ ਹੀ ਨਹੀਂ ਸੀਗੇ। ਇੱਕ ਵਾਰ ਪੱਤਰਕਾਰ ਨੇ ਸਿਮਰਜੀਤ ਮਾਨ ਤੋਂ ਪੁੱਛਿਆ ਵੀ ਭਾਈ ਜਦ ਆਪਣੇ ਬਲੂ ਸਟਾਰ ਆਪਰੇਸ਼ਨ ਹੋਇਆ ਵੀ ਸੰਤਾਂ ਨੇ ਤੁਹਾਨੂੰ ਹਾਕ ਨਹੀਂ ਮਾਰੀ, ਮਤਲਬ ਤੁਹਾਨੂੰ ਪੁੱਛਿਆ ਨਹੀਂ ਵੀ ਤੁਸੀਂ ਆਓ? ਉਹਨੇ ਪਤਾ ਕੀ ਜਵਾਬ ਦਿੱਤਾ ਸੀਗਾ? ਜੇ ਉਹ ਕਿਸੇ ਨੇ ਵੀਡੀਓ ਦੇਖਣੀ ਵੀ ਹੋਈ ਨਾ, ਉਹ ਵੀ ਦਿਖਾ ਦਾਂਗੇ, ਸਾਡੇ ਕੋਲ ਪਈ ਆ ਉਹ ਵੀ ਵੀਡੀਓ। ਆਹ ਜਿਹੜਾ ਮੋਬਾਈਲ ਆ ਨਾ, ਕਾਲ ਆ ਇਹ ਕਈ ਬੰਦਿਆਂ ਦਾ ਕਾਲ, ਸਾਡੇ ਕੋਲ ਚਿੱਪਾਂ ਵੀ ਬਣੀਆਂ ਹੋਈਆਂ ਨੇ। ਮੈਂ ਇੱਕ ਹੋਰ ਇੱਥੇ ਚੀਜ਼ ਕਲੀਅਰ ਕਰ ਦਵਾਂ, ਕਈ ਮੇਰੇ ਵੀਰ ਕਮੈਂਟ ਕਰਦੇ ਨੇ ਪਰਸਨਲੀ ਤੌਰ ਦੇ ਉੱਤੇ ਵੀ ਬਾਈ ਤੁਸੀਂ ਕਿੰਨੇ ਬੰਦੇ ਹੋ? ਅਸੀਂ ਇੱਕ ਬੰਦਾ ਸਵਾ ਲੱਖ ਦੇ ਬਰਾਬਰ ਆ, ਕਈ ਬੰਦੇ ਆ ਅਸੀਂ। ਮੈਂ ਤੁਹਾਨੂੰ ਦੱਸਦਾ ਹੁੰਨਾ, ਹਲੇ ਫਿਲਹਾਲ ਸਿਰਫ ਜਿਵੇਂ ਮੰਨ ਲਿਆ ਵੀ ਤੁਹਾਨੂੰ ਟ੍ਰੇਲਰ ਦਿਖਾ ਰਹੇ ਆ ਅਸੀਂ। ਜਿਹੜੀ ਜਿੰਨੀ ਵੀ ਆਰਮੀ, ਟਰੋਲ ਆਰਮੀ ਆ ਨਾ, ਮੇਰੀ ਇਹ ਗੱਲ ਆ ਬੰਦਿਆਂ ਵਾਂਗੂ ਸੁਣ ਲਓ ਕੰਨ ਖੋਲ ਕੇ ਵੀ ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਸਾਨੂੰ ਸਾਰਾ ਕੁਝ ਕਰਨਾ ਆਉਂਦਾ। ਅਸੀਂ ਵੀ ਉੱਥੋਂ ਉੱਠ ਕੇ ਆਏ ਹੋਏ ਆ, ਔਰਕੁੱਟ ਤੋਂ ਤੇ ਜਾਂ ਯਾਹੂ ਮੈਸੇਂਜਰ ਚੱਲਦਾ ਹੁੰਦਾ ਸੀਗਾ। ਸਾਡੇ ਕਿੱਸੇ ਜੇ ਕਿਸੇ ਨੇ ਪਤਾ ਕਰਨੇ ਹੋਣਾ ਨਾ, ਮੈਨੂੰ ਇਹ ਵੀ ਪਤਾ ਲੱਗਿਆ ਵੀ ਭਾਈ ਕਈ ਬੰਦੇ ਮੇਰੇ ਬਾਰੇ ਕੱਢ ਕੇ ਚੀਜ਼ਾਂ ਲਿਆ ਰਹੇ ਨੇ, ਮੇਰੇ ਬਾਰੇ ਪਤਾ ਕਰ ਰਹੇ ਨੇ ਵੀ ਇਹ ਕੌਣ ਆ, ਪਹਿਲਾਂ ਤਾਂ ਕਦੇ ਬੋਲਿਆ ਨਹੀਂ, ਇਹ ਹੁਣ ਕੌਣ ਨਵਾਂ ਆ ਗਿਆ। ਜਦ ਅਸੀਂ ਇਹ ਚੀਜ਼ ਦੇ ਵਿੱਚ ਐਂਟਰ ਹੋਏ ਆ ਨਾ, ਜਦ deep sidhu ਜਿਉਂਦਾ ਸੀਗਾ, ਅਸੀਂ ਆਹ ਮੂੰਹ ਤੇ ਉਂਗਲੀ ਰੱਖੀ ਹੋਈ ਸੀਗੀ ਐ ਵੀ ਚੁੱਪ, ਕੁਛ ਨਹੀਂ ਬੋਲਣਾ। deep sidhu ਮੂਹਰੇ ਲੱਗਿਆ ਹੋਇਆ ਸੀਗਾ, ਨੋ ਪ੍ਰੋਬਲਮ ਆ। ਜੇ ਅੱਜ ਉਹ ਜਿਉਂਦਾ ਹੁੰਦਾ, ਅਸੀਂ ਫਿਰ ਵੀ ਨਹੀਂ ਆਉਣਾ ਸੀਗਾ। ਉਹ ਬੰਦਾ ਖਰਾ ਬੰਦਾ ਸੀਗਾ ਤੇ ਉਹ ਬੰਦਾ ਬੋਲਿਆ ਆਪਣੀ ਕੌਮ ਪਿੱਛੇ ਲੜ ਕੇ, ਐਕਸੀਡੈਂਟ ਨਾਲ ਇਹਨਾਂ ਨੇ ਮਰਾਇਆ ਬੰਦਾ ਉਹ। ਚਲੋ ਇਹ ਹੋਈ ਗੱਲ ਕਲੀਅਰ, ਗੱਲ ਲੰਬਾ ਲੰਬੀ ਚੱਲ ਜਾਣੀ ਹੈ, ਮੈਂ ਮੇਨ ਵਿਸ਼ੇ ਤੇ ਆਉਣਾ, ਮੈਂ ਵੋਟਾਂ ਦੇ ਉੱਤੇ ਆਉਣਾ।
ਕਹਿੰਦੇ ਜੀ khdoor sahib ਪੰਥਕ ਸੀਟ ਆ khdoor sahib ਦੀ, ਤੇ ਪੰਥ ਦੀ ਸੀਟ ਆ ਉਹ। ਤੇ khdoor sahib ਦੇ ਜਿਹੜੇ ਲੋਕ ਨੇ ਕਹਿੰਦੇ ਟੋਟਲ ਜਾਣੀ ਕਿ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਜਿਹੜੀ ਵੋਟ ਆ ਬਾਰਾਂ ਲੱਖ ਦੇ ਤਕਰੀਬਨ ਵੋਟ ਆ ਟੋਟਲ, ਵੱਧ ਘੱਟ ਵੀ ਹੋ ਸਕਦੀ ਹੈ, ਯਾਨੀ ਕਿ ਸਾਡੇ ਅੰਦਾਜ਼ੇ ਨੇ ਵੀ ਬਾਰਾਂ ਲੱਖ ਦੀ ਵੋਟ ਆ। ਹੁਣ ਉੱਥੇ ਵਲਟੋਹੇ ਵਰਗੇ ਪ੍ਰਚਾਰ ਕਰ ਰਹੇ ਨੇ, akali dal ਵਾਲੇ ਵੀ ਪ੍ਰਚਾਰ ਕਰ ਰਹੇ ਨੇ, Congress ਵੀ ਪ੍ਰਚਾਰ ਕਰ ਰਹੇ ਨੇ, ਆਮ ਆਦਮੀ ਪਾਰਟੀ ਵੀ ਆਪਣੀ ਵੋਟਾਂ ਦਾ ਪ੍ਰਚਾਰ ਕਰ ਰਹੀ ਆ, ਤੇ ਪੰਥਕ ਜਿਹੜੇ ਆਪਣੇ ਆਪ ਨੂੰ ਪੰਥਕ ਸਮਝਦੇ ਨੇ ਇਹ ਵੀ ਪ੍ਰਚਾਰ ਕਰ ਰਹੇ ਨੇ। ਹੁਣ ਬੇਵਕੂਫ ਮੈਂ ਕਿਹਨਾਂ ਨੂੰ ਸਮਝਾਂ? ਜਿਹੜੀਆਂ ਤਿੰਨ ਪਾਰਟੀਆਂ ਨੇ ਉਹ ਤਾਂ ਬੇਵਕੂਫ ਹੈਗੀਆਂ ਹੈਗੀਆਂ ਨੇ, ਉਹਨਾਂ ਨੂੰ ਛੱਡੋ ਪਰੇ, ਕਿਉਂਕਿ ਜੇ khdoor sahib ਵਾਲਿਆਂ ਨੂੰ ਨਾ, khdoor sahib ਵਾਲਿਆਂ ਨੂੰ ਵੋਟ ਪਾਉਣ ਦੀ ਅਕਲ ਹੁੰਦੀ ਹੈ ਨਾ, Congress ਦੇ ਵਿੱਚ ਡਿੰਪਾ ਪਿਛਲੀ ਵਾਰ ਜਿੱਤਿਆ, ਤੇ Congress ਕੌਣ ਆ, Congress ਕੀ ਆ, ਕਾਹਦੀ ਪਾਰਟੀ ਆ Congress ਦੀ? ਜਿਹੜੀ ਪਾਰਟੀ ਨੇ ਆਪਣੇ ਮੇਨ ਸਥਾਨ ਦੇ ਉੱਤੇ ਸਿੱਖਾਂ ਦਾ ਮੇਨ ਧਰਮ ਸਥਾਨ ਜਿਹੜਾ ਹੋਵੇ ਜਿਹਦੇ ਉੱਤੇ ਅਟੈਕ ਕੀਤਾ ਹੋਵੇ, ਉਹ ਪਾਰਟੀ ਦੇ ਬੰਦੇ ਨੂੰ ਇਹਨਾਂ ਨੇ ਜਿਤਾਇਆ ਹੋਇਆ khdoor sahib ਵਾਲਿਆਂ ਨੇ, ਡਿੰਪੇ ਨੂੰ। ਫਿਰ ਬੀਬੀ ਬੀਬੀ ਖਾਲੜਾ ਦੀ ਗੱਲ ਕਰ ਲਈਏ ਮੈਂ, ਬੀਬੀ ਖਾਲੜਾ ਦੀ ਬਾਤ ਉਹਨਾਂ ਨੇ ਬਰਾਬਰ ਉਹਦੇ ਹਰਾਤਾ। ਹੁਣ ਮੈਂ ਕੀ ਸਮਝਾਂ khdoor sahib ਵਾਲਿਆਂ ਨੂੰ ਕਿ ਭਾਈ ਵੋਟ ਪਾਉਣ ਦੀ ਅਕਲ ਨਹੀਂ, ਕਿ ਪਤਾ ਹੀ ਨਹੀਂ ਪੰਥ ਦੇ ਵਿੱਚ ਬੰਦੇ ਕੌਣ ਨੇ, ਜਾਂ ਉਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਉਹ ਜਾਣਬੁੱਝ ਕੇ ਕਰ ਰਹੇ ਨੇ, ਕਿਉਂਕਿ ਪਾਰਟੀਆਂ ਦਾ ਪ੍ਰਚਾਰ ਚਾਰ ਬੰਦਿਆਂ ਦਾ ਹੋ ਰਿਹਾ ਉੱਥੇ, ਚਾਰ ਪਾਰਟੀਆਂ ਦਾ। ਇੱਕ ਤਾਂ ਆਜ਼ਾਦ ਅੰਮ੍ਰਿਤਪਾਲ ਜਿਹੜਾ ਖੜਾ ਖੜਾ, ਉਹ ਤੋਂ ਬਾਅਦ ਆਪਣੇ ਆਮ ਆਦਮੀ ਪਾਰਟੀ ਹੋਈ, Congress ਹੋਈ, ਅਕਾਲੀ ਹੋਈ, ਇਹ ਵੀ ਆਪਣਾ ਆਪਣਾ ਕਰ ਰਹੇ ਨੇ। ਤੇ ਇਹਨਾਂ ਚਾਰਾਂ ਦੇ ਵਿੱਚ ਇੱਕ ਚੀਜ਼ ਬਿਲਕੁਲ ਸੇਮ, ਇੱਕ ਕਾਮਨ ਚੀਜ਼ ਆ, ਜਿਹਦਾ ਮਤਲਬ ਇਹ ਬਣਦਾ ਵੀ ਸਾਨੂੰ ਜੇ ਸਾਡੇ ਚੰਗੇ ਕੰਮ ਕੀਤੇ ਹੋਣਗੇ, ਸਾਨੂੰ ਉੱਠ ਕੇ ਦੱਸਣਾ ਪੈਣਾ ਲੋਕਾਂ ਨੂੰ ਵੀ ਭਾਈ ਅਸੀਂ ਪੰਥਕ ਹਾਂ, ਅਸੀਂ ਪੰਥਕ ਹਾਂ, ਸਾਨੂੰ ਪਾਓ ਵੋਟ। ਇਹ ਚੀਜ਼ ਦਾ ਕੋਈ ਲੌਜਿਕ ਬਣਿਆ? ਜੇ ਤਾਂ ਆਪਣੇ ਲੋਕ ਪੰਥ ਨੂੰ ਪੰਥ ਸਮਝਦੇ ਨੇ, ਗੁਰੂ ਸਾਹਿਬ ਨੂੰ ਸਮਝਦੇ ਨੇ ਵੀ bhai amritpal ਨੂੰ ਇਹ ਵੀ ਸਮਝਦੇ ਵੀ ਭਾਈ ਇਹ ਬੰਦੇ ਨੇ ਬਹੁਤ ਸਾਡੇ ਜਾਣੀ ਕਿ ਪਿੰਡਾਂ, ਜੇ ਮੰਨ ਲਓ ਵੀ ਇੱਕ ਮੰਨ ਲਓ ਐਗਜ਼ਾਮਪਲ ਲਾ ਲੈਂਦੇ ਆਪਾਂ ਵੀ ਜੋ ਅੰਮ੍ਰਿਤਪਾਲ ਦਾ ਜੋ ਪਿੰਡ ਆ, ਜਾਂ ਮੰਨ ਲਾ ਜਿਹੜਾ ਉਹਦਾ ਏਰੀਆ, ਜਿਹੜਾ ਉਹਦਾ ਇਲਾਕਾ, ਜੇ ਉਹਨੇ ਉੱਥੇ ਚੰਗੇ ਚੀਜ਼ਾਂ ਕੀਤੀਆਂ ਹੋਣਗੀਆਂ, ਪੂਰੇ punjab ਨੂੰ ਪਤਾ, ਪੂਰੇ ਇੰਟਰਨੈਸ਼ਨਲ ਮੀਡੀਆ ਨੂੰ ਵੀ ਪਤਾ ਵੀ bhai amritpal ਦੀ ਤੂਤੀ ਬੋਲਦੀ ਆ ਪੂਰੀ, ਲੋਕ ਉਹਦੇ ਮਗਰ ਨੇ, ਉਹਦੇ ਯੋਧੇ ਵੀ ਗਾਲਾਂ ਕੱਢ ਰਹੇ ਨੇ, ਬੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਵੀ ਸਾਨੂੰ ਕਹਿ ਰਹੇ ਨੇ, ਹਾਲਾਂਕਿ ਜਵਾਬ ਦੇਣ ਦਾ ਉਹਨਾਂ ਨੂੰ ਪਤਾ ਨਹੀਂ, ਬਸ ਗਾਲਾਂ ਜ਼ਰੂਰ ਕੱਢ ਰਹੇ ਨੇ ਉਹ। ਜਵਾਬ ਦੇਵਾਂਗੇ ਅਸੀਂ ਵੀ, ਕੱਢਾਂਗੇ, ਨੋ ਫਿਕਰ ਨਾ ਕਰੋ, ਲਾਈਨ 'ਚ ਲੱਗੇ ਹੋਏ ਹੋ, ਕਰਾਂਗੇ ਤੁਹਾਡਾ ਵੀ ਜੁਗਾੜ। ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਈ ਤੁਸੀਂ ਆਪ ਸੋਚੋ, ਸਾਨੂੰ ਲੋਕਾਂ ਨੂੰ ਜਾ ਕੇ ਘਰ ਘਰ ਦੱਸਣਾ ਪੈ ਰਿਹਾ ਵੀ ਭਾਈ ਅਸੀਂ ਪੰਥਕ ਹਾਂ, ਅਸੀਂ ਪੰਥਕ ਹਾਂ, ਸਾਨੂੰ ਵੋਟ ਪਾਇਓ। ਇੰਨੇ ਨੰਬਰ ਦੇ ਉੱਤੇ ਜਾ ਕੇ ਅੱਠਵੇਂ ਜਾਂ ਦਸਵੇਂ ਨੰਬਰ ਤੇ ਜਾ ਕੇ ਅੰਮ੍ਰਿਤਪਾਲ ਦੀ ਫੋਟੋ ਲੱਗੀ ਹੋਣੀ ਆ ਵੀ ਉਹਨੂੰ ਬਟਨ ਦੱਬ ਕੇ ਆਉਣਾ, ਇਹ ਦੱਸਣਾ ਪੈ ਰਿਹਾ ਨੂੰ। ਕੋਈ ਫਰਕ ਪਿਆ? ਕੋਈ ਫਰਕ ਹੈ ਦੂਜੀਆਂ ਪਾਰਟੀਆਂ ਨਾਲੋਂ? ਪ੍ਰਚਾਰ ਦੂਜੇ ਵੀ ਕਰ ਰਹੇ ਨੇ, ਇਹ ਪ੍ਰਚਾਰ ਇਹ ਵੀ ਕਰ ਰਹੇ ਨੇ। ਦੱਸ ਦਿਓ ਮੈਨੂੰ ਜੇ ਕੋਈ ਫਰਕ ਹੈਗਾ।
ਮੁੜ ਤੁੜ ਕੇ ਗੱਲ ਜਿਵੇਂ ਕਹਿੰਦੇ ਮੁੜ ਤੁੜ ਕੇ ਖੋਤੀ ਬੋਹੜ ਹੇਠਾਂ, ਉੱਥੇ ਉਹ ਗੱਲ ਆ ਜਾਂਦੀ ਆ। ਜੇ khdoor sahib ਵਾਲਿਆਂ ਨੂੰ ਨਾ ਆਪਣੇ ਜਿਹੜੇ ਇਲਾਕੇ ਦੇ ਜੋ ਆਪਣੇ ਵੋਟਰ ਨੇ, ਜੇ ਉਹਨਾਂ ਨੂੰ ਵੋਟਾਂ ਦਾ ਪਤਾ ਹੁੰਦਾ ਨਾ, ਵੋਟਾਂ ਪਾਉਣ ਦਾ ਪਤਾ ਹੁੰਦਾ, ਤਾਂ ਉਹ Congress ਪਾਰਟੀ ਨੂੰ ਜਿਤਾਉਂਦੇ ਨਾ। ਇਹ ਗੱਲ ਮੇਰੀ ਪੰਜਾਬੀ 'ਚ ਸੁਣ ਲਓ, ਇਹ ਇੱਕ ਕੌੜਾ ਸੱਚ ਆ। ਇਹ ਕਈਆਂ ਦੇ ਹੁਣ ਮਿਰਚਾਂ ਲੱਗਣੀਆਂ ਚੀਜ਼ ਪਿੱਛੇ। ਇਹਨਾਂ ਨੇ ਡਿੰਪਾ ਜਿਤਾਇਆ ਉੱਥੇ, ਦੱਸ ਦਿਓ ਜੇ ਮੈਂ ਨਹੀਂ ਜਿਤਾਇਆ ਪਿਛਲੀ ਵਾਰ। ਕੌਣ ਆ ਉਹ ਡਿੰਪਾ? Congress ਦਾ ਬੰਦਾ। ਤੇ Congress ਨੇ ਕੀਤਾ ਕੀ ਆ? ਮੈਂ ਫੇਰ ਰਿਪੀਟ ਦੁਬਾਰਾ 'ਚ ਹੀ ਕਰ ਰਿਹਾ ਚੀਜ਼ਾਂ ਇਹ, ਤਾਂ ਜੋ ਤੁਹਾਡੇ ਖੋਪੜ ਦੇ ਵਿੱਚ ਪੈ ਜਾਣ। ਹੁਣ ਕਈ ਬੰਦੇ ਮੈਨੂੰ ਕਹਿੰਦੇ ਨੇ ਜੀ ਇਹ ਤੂੰ ਕਹੀ ਤਾਂ ਜਾਨਾ ਵੀ ਅੰਮ੍ਰਿਤਪਾਲ ਤਾਂ ਆਜ਼ਾਦ ਖੜਾ। ਮੈਂ ਕਿਉਂ ਕਹਿੰਦਾ ਵੀ ਤੁਸੀਂ ਸਾਗ ਖਾਣੇ ਹੋ, ਵੀ ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਅਨਪੜ੍ਹ ਹੋ, ਕਿਉਂ ਕਹਿ ਰਿਹਾ ਮੈਂ? ਉਹ ਮੈਂ ਤਾਂ ਕਹਿ ਰਿਹਾ ਇਹਦਾ ਕੋਈ ਇੱਕ ਰੀਜ਼ਨ ਬਣਦਾ। ਆਜ਼ਾਦ ਕੀ ਹੁੰਦਾ? ਆਜ਼ਾਦ ਕੋਈ ਇਦਾਂ ਦੀ ਚੀਜ਼ ਆ ਵੀ ਭਾਈ ਮੈਂ ਆਜ਼ਾਦ ਖੜ ਗਿਆ ਵੀ ਮੈਂ ਜਿੱਤ ਗਿਆ ਤੇ ਉਹ ਤੋਂ ਬਾਅਦ ਮੈਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਨੂੰ ਥੱਲੇ ਦੱਬ ਲੂੰ? ਦੱਸੋ ਮੈਨੂੰ ਕੋਈ ਆਜ਼ਾਦ ਇਹ ਚੀਜ਼ ਆ? ਫਿਰ ਵੋਟਾਂ ਹੋ ਕਾਹਦੀਆਂ ਰਹੀਆਂ ਨੇ ਐਮਪੀ ਦੀਆਂ, ਮੈਂਬਰ ਆਫ ਪਾਰਲੀਮੈਂਟ? ਇਹ ਇਹ ਤੁਹਾਨੂੰ ਮਾੜਾ ਮੋਟਾ ਤੁਹਾਡਾ ਦਿਮਾਗ ਕੰਮ ਕਰਦਾ ਕਿ ਨਹੀਂ ਇਹ ਚੀਜ਼ ਦੇ ਉੱਤੇ ਵੀ ਇਹਦਾ ਰੀਜ਼ਨ ਕੀ ਨਿਕਲਣਾ? ਝੁਕਣਾ ਫੇਰ ਵੀ ਉੱਥੇ ਪੈਣਾ ਜੇ ਇੱਕ ਬੰਦਾ ਐਮਪੀ ਬਣ ਕੇ। ਫੇਰ ਜੇ ਤੁਸੀਂ ਪੰਥਕ ਕਹਿੰਦੇ ਹੋ, ਸਾਡੇ ਤਾਂ ਸਵਾਲ ਖੜੇ ਨੇ ਇਸ ਟਾਈਮ ਉਹੀ ਕਿ ਭਾਈ ਜੇ ਪੰਥਕ ਆ ਫਿਰ ਸਿਮਰਜੀਤ ਮਾਨ ਦੀ ਪਾਰਟੀ ਤੋਂ ਕਿਉਂ ਕਿਉਂ ਨਹੀਂ ਲੜਿਆ ਉਹ? ਫੇਰ ਜਾਂ ਤਾਂ ਮੰਨੋ ਇਹਨਾਂ ਦੋਹਾਂ 'ਚ ਇੱਕ ਬੰਦਾ ਤਾਂ ਗਲਤ ਪੱਕਾ, ਜਾਂ ਸਿਮਰਜੀਤ ਮਾਨ ਗਲਤ ਜਾਂ ਅੰਮ੍ਰਿਤਪਾਲ ਗਲਤ। ਜੇ ਅਸੀਂ ਅੰਮ੍ਰਿਤਪਾਲ ਨੂੰ ਕਹਿੰਦੇ ਆ ਤਾਂ ਉਹਦੀ ਜਿਹੜਾ IT cell ਉਹ ਮਗਰ ਪੈ ਜਾਂਦਾ, ਜੇ ਅਸੀਂ ਸਿਮਰਜੀਤ ਮਾਨ ਨੂੰ ਕਹਿੰਦੇ ਆ ਤਾਂ ਉਹਦਾ IT cell ਪੈ ਜਾਂਦਾ। ਰੋਸ ਨਾ ਕੀਜੇ ਉੱਤਰ ਦੀਜੇ ਦਾ ਮਤਲਬ ਕੀ ਆ? ਇਹਦਾ ਮਤਲਬ ਇਹੀ ਬਣਦਾ ਵੀ ਭਾਈ ਸਾਨੂੰ ਸਵਾਲਾਂ ਦੇ ਜਵਾਬ ਕੌਮ ਇਹ ਇਕੱਲੇ ਇਹ ਨਹੀਂ ਹੈਗੇ। ਦੇਖੋ ਅਸੀਂ ਬੋਲ ਪਏ, ਬੋਲਦੇ ਆ, ਅਸੀਂ ਸਵਾਲ ਪੁੱਛਦੇ ਆ, ਕਈ ਬੰਦੇ ਸਾਨੂੰ ਉਹ ਚੀਜ਼ਾਂ ਦੇ ਜਵਾਬ, ਸਾਨੂੰ ਉਹ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਸਾਡੀਆਂ ਜੋ ਫੋਟੋਆਂ ਐਡਿਟ ਕੀਤੀ ਜਾਂਦੀਆਂ ਨੇ ਫੈਮਿਲੀ, ਜਿਵੇਂ ਮੈਂ ਅੱਗੇ ਵੀ ਦੱਸੀ ਸੀ ਵੀ ਭਾਈ ਸਾਡੀ ਫੈਮਿਲੀ ਦੀਆਂ ਫੋਟੋਆਂ ਐਡਿਟ ਹੋਈਆਂ ਨੇ, ਸਾਡੇ ਕੋਲ ਪ੍ਰੂਫ ਵੀ ਪਏ ਨੇ ਉਹ ਚੀਜ਼ ਦੇ, ਜਵਾਕਾਂ ਦੀ ਫੋਟੋਆਂ ਐਡਿਟ ਹੋਈਆਂ ਨੇ। ਇਹ ਲਾਹਨਤੀ ਨੇ ਇੱਥੇ ਤੱਕ ਮੇਰੇ ਦਾਦਾ ਦਾਦੀ ਦੀ ਫੋਟੋ ਵੀ ਐਡਿਟ ਕਰਤੀ ਸਾਲਿਆਂ ਨੇ। ਤੁਸੀਂ ਆਪ ਹੀ ਸੋਚ ਲਓ ਵੀ ਇਹਨਾਂ ਦੀ ਸੋਚਣ ਸ਼ਕਤੀ ਤੇ ਇਹਨਾਂ ਦੀ ਮਤਲਬ ਯਾਨੀ ਕਿ ਕਿੱਥੇ ਤੱਕ ਜਾ ਸਕਦੀ ਆ। ਮੈਂ ਇਹਨਾਂ ਨੂੰ ਕਿਉਂ ਅਨਪੜ੍ਹ ਤੇ ਦੇਸੀ ਕਹਿਣਾ? ਇਹ ਇਹਨਾਂ ਦੀ ਹਜੇ ਬਹੁਤ, ਇਹ ਵੀ ਗੱਲ ਸੁਣ ਲਓ, ਸੌ ਦੇ ਵਿੱਚੋਂ ਹਨਾ ਅੱਸੀ ਪਰਸੈਂਟ ਲੋਕ ਇਸੇ ਗੱਲ ਪਿੱਛੇ ਚੁੱਪ ਕਰੀ ਬੈਠੇ ਨੇ ਵੀ ਭਾਈ ਜੇ ਅਸੀਂ ਬੋਲ ਪਿਆ ਨਾ ਸੋਸ਼ਲ ਮੀਡੀਆ ਤੇ ਜਾ ਕੇ ਮੂਹਰੇ ਜਾ ਕੇ ਰੱਖਤਾ ਤਾਂ ਇਹਨਾਂ ਨੇ ਸਾਡੀ ਮਾਂ ਭੈਣ ਇੱਕ ਕਰ ਦੇਣੀ ਹੈ। ਪਰ ਉਹ ਡਰੇ ਬੈਠੇ ਨੇ। ਮੈਂ ਤਾਂ ਉਹਨਾਂ ਨੂੰ ਬੰਦੇ ਹੀ ਨਹੀਂ ਸਮਝਦਾ, ਉਹ ਤਾਂ ਲਾਹਨਤੀ ਲੋਕ ਨੇ। ਉਹ ਕੀ ਕਰ ਲੈਣਗੇ ਮਾਂ ਭੈਣ ਇੱਕ? ਮੈਨੂੰ ਤੁਸੀਂ ਪਹਿਲਾਂ ਯਾਰ ਇੱਕ ਗੱਲ ਦਾ ਜਵਾਬ ਦਿਓ, ਮੈਂ ਵੀ ਤੁਹਾਨੂੰ ਗਾਲਾਂ ਕੱਢ ਦਿੰਦਾ, ਤੁਸੀਂ ਮੈਨੂੰ ਵੀ ਗਾਲਾਂ ਕੱਢ ਦਿੰਦੇ ਹੋ। ਕਦੇ ਸੋਚਿਆ ਵੀ ਕੁਛ ਮੇਰੀ ਭੈਣ ਦੇ ਜਾਂ ਮੇਰੀ ਮਾਂ ਦੇ ਕੋਈ ਤੁਹਾਡੀ ਮਾਵਾਂ ਭੈਣਾਂ ਨਾਲੋਂ ਚੀਜ਼ ਅਲੱਗ ਲੱਗੀ ਹੋਈ ਆ? ਦੱਸੋ ਮੈਨੂੰ। ਦੋ ਉੱਪਰ ਨੇ, ਆਹ ਮੈਂ ਡਾਇਰੈਕਟਲੀ ਓਪਨਲੀ ਬੋਲਦਾ, ਦੋ ਉੱਤੇ ਲੱਗੇ ਹੋਏ ਨੇ, ਇੱਕ ਥੱਲੇ ਆ। ਕੋਈ ਹੈ ਕੋਈ ਅਲੱਗ ਚੀਜ਼? ਦੱਸ ਦਿਓ ਮੈਨੂੰ।
ਇੱਥੋਂ ਬੰਦਾ ਛਾਤੀ 'ਚ ਦੁੱਧ ਪੀ ਕੇ ਬੰਦਾ ਯੋਧਾ ਬਣਦਾ। ਮਾਤਾ ਸਾਹਿਬ ਕੌਰ, ਕਿਉਂ ਕਹਿੰਦਾ ਮੈਂ, ਕਿਉਂ ਐਗਜ਼ਾਮਪਲਾਂ ਦਿੰਦਾ ਮੈਂ? ਥੱਲੇ ਪਾਸੇ 'ਚ ਹੀ ਇੱਕ ਬੰਦਾ ਇੱਕ ਜਨਾਨੀ ਨਾਲ, ਜੋ ਮੰਨ ਲਓ ਵੀ ਆਪਾਂ ਪੰਜਾਬੀ 'ਚ ਜਾਂ ਅੰਗਰੇਜ਼ੀ 'ਚ ਕਹਿ ਦਿੰਦੇ ਵੀ ਭਾਈ ਉਹ ਬੰਦੇ ਨਾਲ ਜਨਾਨੀ ਨਾਲ ਸੈਕਸ ਕਰਦਾ, ਉਹਦੇ ਨਾਲ ਜਵਾਕ ਹੁੰਦਾ। ਹੈ ਕੋਈ ਚੀਜ਼ ਨਵੀਂ ਇਹ 'ਚ? ਦੱਸ ਦਿਓ ਮੈਨੂੰ। ਤੇਰੀ ਉਹ ਮਾਂ ਦੀ ਲੰਨ, ਤੇਰੀ ਉਹ ਭੈਣ ਦੀ ਲੰਨ, ਇਹ ਕੀ ਹੈ ਇਹ ਯਾਰ, ਕੀ ਹੈ ਇਹ? ਮੇਰੇ ਤੋਂ ਫਿਰ ਕੋਲ ਸੇਮ ਗਾਲਾਂ ਕਢਾਉਂਦੇ ਫਿਰ ਤੁਸੀਂ। ਦੱਸੋ ਮੈਨੂੰ ਕੋਈ ਫਰਕ ਹੈ? ਤੁਸੀਂ ਜਦ ਕਿਸੇ ਨੂੰ ਗਾਲ ਕੱਢਦੇ ਹੋ, ਮੇਰੇ ਵਿਚਾਰ ਮੈਂ ਆ ਕੇ ਰੱਖਦਾ ਆਪਣੇ, ਠੀਕ ਆ? ਹਰੇਕ ਬੰਦੇ ਨੂੰ ਬੋਲਣ ਦਾ ਹੱਕ ਆ, ਹਰੇਕ ਬੰਦਾ ਦਿਲ ਤੋਂ ਬੋਲ ਸਕਦਾ ਵੀ ਭਾਈ ਬੋਲ, ਤੇਰੇ ਕੋਲ ਕੋਈ ਜਵਾਬ ਆ। ਤੁਸੀਂ ਉਹ ਬੰਦੇ ਨੂੰ ਜਵਾਬ ਦੇਣ ਦੀ ਬਜਾਏ ਹਨਾ ਉਹਦੀ ਮਾਂ ਦੀ, ਤੇਰੀ ਉਹ ਮਾਂ ਦੀ ਲੰਨ, ਤੇਰੀ ਉਹ ਭੈਣ ਦੀ ਲੰਨ, ਤੇਰੀ ਮਾਂ ਐਂ ਕਰਾਂਗੇ, ਤੇਰੀ ਭੈਣ ਅਸੀਂ ਐਂ ਕਰਾਂਗੇ, ਹੈ ਕੋਈ ਰੀਜਨ ਬਣਦਾ? ਜਾਂ ਤਾਂ ਬੰਦੇ ਦੇ ਸਾਹਮਣੇ ਖੜ ਕੇ ਗਾਲਾਂ ਕੱਢੋ, ਫਿਰ ਤਾਂ ਫਿਰ ਬੰਦਾ ਨੂੰ ਜਵਾਬ ਵੀ ਬੰਦਾ ਦੇ ਦਿੰਦਾ ਹੁੰਦਾ ਵੀ ਭਾਈ ਇਹ ਗੱਲ ਦਾ ਮਤਲਬ ਆ ਬਣਦਾ। ਮੈਨੂੰ ਦੱਸ ਦਿਓ ਵੀ ਜੇ ਤੁਹਾਡਾ ਖੋਪੜ ਕੰਮ ਕਰਦਾ ਵੀ ਮੇਰੀ ਮਾਂ ਭੈਣ ਦੇ ਜਾਂ ਜਿਹਨੂੰ ਤੁਸੀਂ ਗਾਲਾਂ ਕੱਢ ਰਹੇ ਹੋ ਵੀ ਉਹਦੇ ਕੁਛ ਲੱਗ ਤੁਹਾਡੀ ਮਾਂ ਤੋਂ ਲੱਗਿਆ ਹੋਇਆ, ਫਿਰ ਤੁਸੀਂ ਗਾਲਾਂ ਕੱਢ ਕੇ ਆਪਣੇ ਆਪ ਨੂੰ ਸੂਰਮੇ ਬਣ ਜਾਂਦੇ ਹੋ ਵੀ ਤੂੰ ਅੰਮ੍ਰਿਤਪਾਲ ਨੂੰ ਆਪਣੀ ਕੁੜੀ ਤੋਰਨੀ ਆ। ਮੇਰੇ ਕੋਲ ਤਾਂ ਕੁੜੀ ਹੈ ਨਹੀਂ ਭਾਈ, ਮੈਨੂੰ ਤਾਂ ਰੱਬ ਨੇ ਦਿੱਤੀ ਨਹੀਂ ਕੁੜੀ, ਦੋ ਮੁੰਡੇ ਨੇ ਮੇਰੇ ਕੋਲ। ਹਾਂ, ਜੇ ਤੁਸੀਂ ਇੱਧਰੋਂ ਕੋਈ ਵਿਆਹਣੀ ਹੋਈ ਕੁੜੀ ਮੈਨੂੰ ਦੱਸ ਦਿਓ ਜ਼ਰੂਰ, ਨਾਲੇ ਬਾਹਰਲੇ ਮੁਲਕ ਸੈੱਟ ਕਰਾ ਦਾਂਗੇ। ਹੈ ਕੋਈ ਰੀਜ਼ਨ ਬਣਦਾ? ਕਾਹਦੀ ਕੌਮ ਹੋ ਯਾਰ ਤੁਸੀਂ? ਕਿਉਂ ਆਪਣੇ ਆਪ ਨੂੰ ਫੁਕਰੀਆਂ ਵਿੱਚ ਤੋਲੀ ਜਾਂਦੇ ਹੋ ਜੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਅਸੀਂ ਜੀ ਸਿੱਖ ਖਾਲਸਾ ਪੰਥ ਦੇ ਵਾਰਸ ਹਾਂ। ਕਾਹਦੇ ਵਾਰਸ ਹੋ ਤੁਸੀਂ? ਦੱਸੋ ਮੈਨੂੰ, ਦੱਸ ਦਿਓ ਮੈਨੂੰ ਭਾਈ ਵੀ ਜੇ ਮੇਰੀ ਮਾਂ ਦੇ ਜਾਂ ਮੇਰੀ ਭੈਣ ਦੇ ਆਹ ਦੋ ਚੀਜ਼ਾਂ ਜਿਹੜੀਆਂ ਉੱਪਰ ਲੱਗੇ ਹੋਏ ਨੇ ਜਾਂ ਥੱਲੇ ਲੱਗੀ ਹੋਈ ਆ, ਵੀ ਮੇਰੀ ਮਾਂ ਭੈਣ ਦੇ ਤੇ ਤੁਹਾਡੀ ਮਾਂ ਭੈਣ ਦੇ ਅਲੱਗ-ਅਲੱਗ ਲੱਗੀ ਹੋਈ ਆ, ਦੱਸ ਦਿਓ ਮੈਨੂੰ। ਸੋ ਲਾਹਨਤੀ ਕੰਮ ਨਾ ਕਰੋ। ਜੇ ਕੋਈ ਤੁਹਾਡੇ ਤੋਂ ਸਵਾਲ ਪੁੱਛਦਾ ਨਾ, ਉਹਦੇ ਜਵਾਬ ਦਿਆ ਕਰੋ। ਤੁਹਾਡੇ ਕਿਸੇ ਨੇ ਪਿਛਲੇ ਪਾਸੇ ਬਾਂਹ ਨਹੀਂ ਧੱਕੀ ਹੁੰਦੀ ਵੀ ਭਾਈ ਤੁਸੀਂ ਉਹਨੂੰ ਜਵਾਬ ਦੇਣਾ ਪੱਕਾ, ਵੀ ਉਹਨੂੰ ਜਵਾਬ ਦੇ ਵਿੱਚ ਕਮੈਂਟ 'ਚ ਗਾਲ ਲਿਖਣੀ ਆ ਪੱਕੀ। ਉਹਨੂੰ ਛੱਡ ਦਿਆ ਕਰੋ, ਦੇਖ ਲਿਆ ਕਰੋ ਵੀਡੀਓ, ਕਿ ਤੁਸੀਂ ਪੱਕੀ ਦੇਖਣੀ ਹੈ ਦੇਖਣੀ ਹੈ ਵੀਡੀਓ। ਸੋ ਮੈਂ ਤਾਂ ਇਹੀ ਐਂਡ ਤੇ ਗੱਲ ਕਹਿਣਾ ਵੀ ਭਾਈ khdoor sahib ਵਾਲਿਓ, ਜਾਂ ਤਾਂ ਤੁਸੀਂ ਭਾਈ ਤੁਹਾਨੂੰ ਬੇਵਕੂਫ ਸਮਝਦੇ ਨੇ ਇਹ ਭਾਈ ਇਹਨਾਂ ਨੂੰ ਵੋਟਾਂ ਦਾ ਪਤਾ ਨਹੀਂ, ਤਾਂ ਇਹ ਤੁਹਾਡੇ ਘਰ 'ਚ ਆ ਕੇ ਹੁਣ ਦੇਖੋ ਇੱਕ ਸੋਸ਼ਲ ਮੀਡੀਆ ਤੇ ਇਹਨਾਂ ਨੇ ਬਹੁਤ ਵਧੀਆ ਕੰਮ ਚਲਾਇਆ ਹੋਇਆ। ਵੀਹ ਪੱਚੀ ਬੰਦੇ ਦਾੜੀਆਂ ਵਾਲੇ ਉੱਪਰ ਪੱਗ ਰੱਖ ਕੇ, ਬੜੀ ਬੜੀ ਪੱਗ ਬੰਨ੍ਹ ਕੇ, ਗਲ 'ਚ ਹੱਥ 'ਚ ਸਰੋਪਾ ਲੈਂਦੀ ਸਾਰੇ। ਹਜੇ ਬੁੜੀ ਹਜੇ ਜਿਹਦੇ ਘਰੇ ਇਹਨਾਂ ਨੇ ਵੜਨਾ ਹੁੰਦਾ ਪ੍ਰਚਾਰ ਕਰਨ ਵੀ ਭਾਈ ਵੋਟਾਂ ਇੱਧਰ ਪਾਇਓ, ਉਹ ਵਿਚਾਰੀ ਬੈਠੀ ਹਜੇ ਭਾਂਡੇ ਮਾਂਜਦੀ ਹੁੰਦੀ ਆ, ਇਹ ਜਾਂਦੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਗਲ 'ਚ ਸਰੋਪਾ ਪਾਉਂਦੇ ਨੇ। ਉਹ ਵਿਚਾਰੀ ਹੱਥ 'ਚ ਸਰੋਪਾ ਕਹਿੰਦੇ ਜੀ ਹਾਂ ਵੋਟ ਸਾਡੀ ਪੱਕੀ ਆ। ਉਹ ਕਹੋ ਕੋਈ ਤੁਹਾਨੂੰ ਉਹ ਜਾਂ ਹੋਰ ਕਹੇ ਕੀ ਤੁਹਾਨੂੰ, ਮੈਨੂੰ ਦੱਸੋ। ਤੁਸੀਂ ਜਦ ਬੰਦੇ ਅੰਦਰ ਜਾ ਕੇ ਕਿਸੇ ਦੇ ਘਰ ਵੜ ਜਾਂਦੇ ਹੋ, ਉੱਥੇ ਗਾਲਾਂ ਬੰਦਾ ਕਹਿੰਦਾ ਵੀ ਹਾਂ ਜੀ ਵੋਟ ਪੱਕੀ, ਵੋਟ ਪੱਕੀ। ਜੇ ਵੋਟ ਪਾਉਣ ਦਾ ਪਤਾ ਹੁੰਦਾ ਮੈਂ ਫੇਰ ਕਹਿਣਾ, ਫਿਰ ਬੀਬੀ ਖਾਲੜਾ ਕਿਉਂ ਹਰਾਉਂਦੇ?
ਡਿੰਪੇ ਨੂੰ ਕਿਉਂ ਜਿਤਾਉਂਦੇ ਇਹ? ਸੋ ਕਹਿਣ ਦਾ ਮੇਰਾ ਮਤਲਬ ਇਹ ਆ, ਬਾਈ ਦਾ ਕਮੈਂਟ ਪੜ੍ਹ ਲਈ, ਅਮਨ ਬਾਈ ਨੇ ਲਿਖਿਆ, ਕਹਿੰਦਾ ਗਾਲਾਂ ਕੱਢਣ ਵਾਲੇ, ਕਹਿੰਦਾ ਸੁਣੋ ਧਿਆਨ ਨਾਲ, ਕਹਿੰਦਾ ਭਾਈ ਜੀ ਤੁਹਾਡੀ ਕਿਸੇ ਨੇ ਸੋਨੇ ਚਾਂਦੀ ਸਨਮਾਨ ਲੱਗਾ ਤਾਂ ਹਾਂ ਜਿਹਦੇ ਭਾਈ ਸੋਨੇ ਚਾਂਦੀ। ਬਾਈ ਦੇਖ ਗੱਲ ਪਤਾ ਕੀ ਆ ਵੀਰੇ, ਆਪਾਂ ਗੱਲ ਕਰਦੇ ਆ ਖੁੱਲ ਕੇ ਪੂਰੀ। ਮੈਨੂੰ ਮੇਰੀ ਇਹਨਾਂ ਨੇ ਫੈਮਿਲੀ ਦੀਆਂ ਫੋਟੋਆਂ ਸਾਰੀਆਂ ਐਡਿਟ ਕੀਤੀਆਂ ਨੇ। ਮੈਨੂੰ ਜਿੱਦਣ ਪਤਾ ਲੱਗ ਗਿਆ ਵੀ ਉਹ ਕਿਹੜੇ ਬੰਦੇ ਨੇ ਐਡਿਟ ਕੀਤੀਆਂ ਨੇ, ਪਤਾ ਤਾਂ ਚੱਲ ਮਾੜਾ ਮੋਟਾ ਤਾਂ ਹੈਗਾ, ਉਹ ਪਤਾ ਵੀ ਕਿਹੜਾ ਬੰਦਾ ਐਡਿਟ ਕਰਦਾ, ਸਾਨੂੰ ਵੀ ਕਰਨੀਆਂ ਆਉਂਦੀਆਂ ਨੇ, ਪਰ ਅਸੀਂ ਉਹਦੀਆਂ ਫੋਟੋਆਂ ਨਹੀਂ ਐਡਿਟ ਕਰਨੀਆਂ, ਅਸੀਂ ਉਹਦਾ ਕੁਝ ਹੋਰ ਐਡਿਟ ਕਰਾਂਗੇ। ਉਹਦੀ ਤਿਆਰੀ ਚੱਲ ਰਹੀ ਆ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਮਿਲ ਜਾਣੀ ਸ਼ਾਇਦ ਖਬਰ ਵੀ ਭਾਈ ਉਹਦੀ ਇਹ ਚੀਜ਼ ਐਡਿਟ ਕੀਤੀ ਆ, ਵੀ ਉਹ ਐਡਿਟ ਵਾਲਾ ਬਟਨ ਹੀ ਭੁੱਲ ਜੂਗਾ ਵੀ ਕਦੇ ਕਰੀਦਾ ਹੁੰਦਾ ਕਿਸੇ ਦਾ। ਹੁਣ ਮੈਂ ਲਾਈਵ ਕਰ ਦੇਣੀ ਆ ਬੰਦ, ਜੋ ਮੈਂ ਜਿਹੜੀ ਟੌਪਿਕ ਦੇ ਉੱਤੇ ਮੈਂ ਗੱਲ ਕਰਨੀ ਸੀ ਉਹ ਮੈਂ ਕਰਕੇ ਚੱਲਿਆ। ਤਕਰੀਬਨ ਅੱਧਾ ਪੌਣਾ ਘੰਟਾ ਹੋਰ ਰਹਿ ਗਿਆ। ਇੰਡੀਆ ਦੇ ਛੇ ਵਜੇ, ਛੇ ਵਜੇ ਮੈਂ ਇੱਕ ਮਨਦੀਪ ਸਿੱਧੂ ਦੀ ਚਾਰਟ ਲੋਡ ਕਰੂੰਗਾ, ਧਿਆਨ ਨਾਲ ਸੁਣਿਓ ਤੇ ਇਹ ਲੋਕਾਂ ਨੂੰ ਧਿਆਨ ਨਾਲ ਸੁਣਾਇਓ। ਜਿਹਨੂੰ ਨਹੀਂ ਸਮਝ ਆਊਗੀ ਨਾ, ਜਿੱਥੇ ਜਿੱਥੇ ਚੀਜ਼ ਮਿਸ ਹੋਊਗੀ ਨਾ, ਜਿੱਥੇ ਜਿੱਥੇ ਸਾਡੀਆਂ ਕਾਲਾਂ ਦੇ ਉੱਤੇ ਤੁਸੀਂ ਉਹ ਚਾਰਟ ਦੇ ਵਿੱਚ, ਮੈਂ ਚਾਰਟ ਦੇ ਵਿੱਚ ਵੀਡੀਓ ਤੋਂ ਵੀਡੀਓ ਬਣਾਈ ਹੈ ਚਾਰਟ, ਉਹ ਉਹਦੇ ਵਿੱਚ ਜਿੱਥੇ ਤੁਹਾਨੂੰ ਚੀਜ਼ ਮਿਸ ਲੱਗੂਗੀ ਨਾ, ਉਹ ਵੀ ਭਾਈ ਇਹ ਜਿਹੜੀ ਚੀਜ਼ ਆ ਵੀ ਇਹਦੇ ਵਿੱਚ ਮਿਸ ਆ, ਉਹ ਤੁਹਾਨੂੰ ਆਡੀਓ ਰਿਕਾਰਡਿੰਗ ਦੇ ਵਿੱਚ ਸਾਰਾ ਕੁਝ ਮਿਲ ਜਾਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।